ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਤੁਹਾਨੂੰ ਪਤਾ ਵੀ ਆਪਣਾ ਜਿਹੜਾ ਸਟੂਡੀਓ ਬਿਲਕੁਲ ਤਿਆਰ ਹੋ ਗਿਆ ਤੇ ਹੁਣ ਆਪਾਂ ਜਿਹੜੀ ਇਹਦੇ ਵਿੱਚ ਪਹਿਲੀ ਡਿਸ਼ ਆ ਉਹ ਬਣਾਉਣ ਲੱਗੇ ਆ। ਸਭ ਤੋਂ ਪਹਿਲਾਂ ਤਾਂ ਆਪਾਂ ਵਾਹਿਗੁਰੂ ਜੀ ਦਾ ਜਿਹੜਾ ਅਰਦਾਸ ਕਰਵਾਈ ਸੀ ਤੇ ਪ੍ਰਸ਼ਾਦ ਉਦੋਂ ਬਣਾ ਲਿਆ ਸੀਗਾ, ਤੇ ਹੁਣ ਵੀ ਮੈਂ ਕਿਹਾ ਚਲੋ ਕੋਈ ਸਵੀਟ ਡਿਸ਼ ਹੀ ਬਣਾਈ ਜਾਵੇ, ਕੋਈ ਮਿੱਠਾ ਹੀ ਬਣਾਇਆ ਜਾਵੇ। ਤੇ ਹੁਣ ਆਪਾਂ ਬਣਾਉਣ ਲੱਗੇ ਹਾਂ ਜੀ ਬਰਫੀ। ਤੇ ਚਲੋ ਜੀ ਕਰਦੇ ਹਾਂ ਫਿਰ ਸਟਾਰਟ। ਸਭ ਤੋਂ ਪਹਿਲਾਂ ਆਪਾਂ ਗੈਸ ਜਿਹੜਾ ਉਹ ਔਨ ਕਰ ਲੈਂਦੇ ਹਾਂ ਜੀ।
ਨਵੇਂ ਚੁੱਲ੍ਹੇ ਤੇ ਤੇ ਨਵੀਂ ਮਠਿਆਈ ਰਮਨ ਹੈ।
ਹਾਂਜੀ, ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਅੱਧੀ ਕੌਲੀ ਦੁੱਧ ਦੀ।
ਠੀਕ ਹੈ ਜੀ। ਇਹ ਦੁੱਧ ਆਪਣਾ ਕੋਈ ਵੀ ਲੈ ਸਕਦੇ ਆ, ਮੱਝ ਦਾ, ਗਾਂ ਦਾ?
ਹਾਂਜੀ, ਕੋਈ ਵੀ ਲੈ ਸਕਦੇ ਆਂਗੇ। ਤੇ ਇਹ ਆਪਾਂ ਇਨਸਟੈਂਟ ਮਤਲਬ ਛੇਤੀ ਬਣਨ ਵਾਲੀ ਜਿਹੜੀ ਮਠਿਆਈ ਉਹ ਬਣਾਉਣ ਲੱਗੇ ਆਂਗੇ। ਤੇ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਮਿਲਕ ਪਾਊਡਰ। ਅੱਧੀ ਕੌਲੀ ਆਪਾਂ ਲਈ ਸੀ ਜੀ ਦੁੱਧ ਦੀ ਤੇ ਇੱਕ ਕੌਲੀ ਆਪਾਂ ਪਾ ਰਹੇ ਹਾਂ ਇਹਦੇ ਵਿੱਚ ਮਿਲਕ ਪਾਊਡਰ।
ਸੁੱਕਾ ਦੁੱਧ ਜਾਣੀ ਕਿ।
ਹਾਂਜੀ।
ਤੇ ਇਹ ਦੁੱਧ ਦੇ ਵਿੱਚ ਤੁਰੰਤ ਹੀ ਪਾ ਦੇਣੀ ਹੈ ਰਮਨ?
ਹਾਂਜੀ, ਤੇ ਹੁਣ ਆਪਾਂ ਇਹਨੂੰ ਕਰ ਦਾਂਗੇ ਜੀ।
ਉਬਾਲਾ ਦਵਾ ਕੇ ਪਾਉਣੀ ਹੈ ਜਾਂ ਕਿਵੇਂ?
ਨਹੀਂ ਨਹੀਂ ਜੀ, ਕੋਈ ਜ਼ਰੂਰਤ ਨਹੀਂ ਹੈਗੀ। ਤੇ ਹੁਣ ਆਪਾਂ ਇਹਨੂੰ ਮਿਕਸ ਕਰ ਲਾਂਗੇ। ਵੈਸੇ ਤਾਂ ਇਹਦੇ ਵਿੱਚ ਮਿੱਠਾ ਹੁੰਦਾ ਗਾ, ਪਰ ਇਹਦੇ ਵਿੱਚ ਆਪਾਂ ਇੱਕ ਦੋ ਚੀਜ਼ਾਂ ਹੋਰ ਪਾਵਾਂਗੇ, ਇਸ ਕਰਕੇ ਆਪਾਂ ਇਹਦੇ ਵਿੱਚ ਥੋੜਾ ਜਿਹਾ ਮਿੱਠਾ ਹੋਰ ਪਾ ਸਕਦੇ ਹਾਂ।
ਠੀਕ ਹੈ ਜੀ।
ਹੁਣ ਆਪਾਂ ਇਹਨੂੰ ਮਿਕਸ ਕਰ ਲਾਂਗੇ।
ਵੈਸੇ ਮਿਲਕ ਪਾਊਡਰ 'ਚ ਵੀ ਹੁੰਦਾ ਮਿੱਠਾ, ਹਨਾ?
ਹਾਂਜੀ ਹਾਂਜੀ, ਮਿੱਠਾ ਪੂਰਾ ਹੀ ਹੁੰਦਾ ਜੀ ਇਹਦੇ ਵਿੱਚ। ਪਰ ਜਿਵੇਂ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਨਾਰੀਅਲ ਦਾ ਬੁਰਾਦਾ।
ਹਾਂਜੀ।
ਤੇ ਇਸ ਕਰਕੇ ਥੋੜਾ ਜਿਹਾ ਮਿੱਠਾ ਆਪਾਂ ਇਹਦੇ ਵਿੱਚ ਹੋਰ ਪਾ ਲਾਂਗੇ। ਤੇ ਜੇਕਰ ਆਪਾਂ ਮਿੱਠਾ ਖਾਣਾ ਘੱਟ ਹੀ ਪਸੰਦ ਕਰਦੇ, ਮਤਲਬ ਲਾਈਟ ਜਾਂ ਮਿੱਠੇ ਵਧੀਆ ਲੱਗਦਾ ਹੈਗਾ, ਫਿਰ ਆਪਾਂ ਸਕਿਪ ਵੀ ਕਰ ਸਕਦੇ ਹਾਂ। ਤੇ ਪਰ ਆਪਾਂ ਇਹਦੇ ਵਿੱਚ ਥੋੜੀ ਜਿਹੀ ਖੰਡ ਆ ਜਿਹੜੀ ਉਹ ਪਾ ਲਾਂਗੇ ਜੀ, 2-3 ਚਮਚ।
ਠੀਕ ਹੈ ਜੀ, ਬਸ ਚਾਰ ਕੁ ਚੀਜ਼ਾਂ ਪੈਂਦੀਆਂ ਹਨਾ?
ਹਾਂਜੀ, ਦੋ ਤਿੰਨ ਚੀਜ਼ਾਂ ਹੀ ਪੈਂਦੀਆਂ ਨੇ ਜੀ। ਤੇ ਮਿਕਸ ਕਰਦੇ ਜਾਵਾਂਗੇ ਜੀ।
ਖੰਡ ਪਾ ਕੇ ਹਿਲਾਈ ਜਾਣਾ ਇਹਨੂੰ।
ਹਾਂਜੀ, ਤੇ ਇਹਨੂੰ ਆਪਾਂ ਬਸ ਮੀਡੀਅਮ ਤੇ ਕਰ ਲਾਂਗੇ ਗੈਸ ਨੂੰ, ਜ਼ਿਆਦਾ ਮਤਲਬ ਫੁੱਲ ਫਲੇਮ ਤੇ ਨਹੀਂ ਕਰਨਾ। ਵਧੀਆ ਇਹਨੂੰ ਪਕਾਉਂਦੇ ਰਹਿਣਾ ਜਿੰਨਾ ਚਿਰ ਇਹ ਗਾੜਾ ਨਹੀਂ ਹੋ ਜਾਂਦਾ। ਹੁਣ ਇਹਦੇ ਵਿੱਚ ਆਪਾਂ ਖੰਡ ਪਾਈ, ਉਹ ਵੀ ਪਾਣੀ ਛੱਡੂਗੀ। ਮਿਕਸ ਕਰਦੇ ਰਹਿਣਾ ਗਾ ਵੀ ਤਾਂ ਜਿਹੜਾ ਪਾਣੀ ਉਹ ਮੱਚ ਜੇ ਤੇ ਵਧੀਆ ਜਿਹੜਾ ਪੇਸਟ ਉਹ ਬਣ ਕੇ ਤਿਆਰ ਹੋ ਜੇ।
ਠੀਕ ਹੈ, ਮੀਡੀਅਮ ਤੇ ਕਰਕੇ ਪਕਾਈ ਜਾਣਾ।
ਹਾਂਜੀ।
ਬਾਕੀ ਆਹ ਇਹਦੇ ਤਾਂ ਕਾਫੀ ਪ੍ਰਕਾਰ ਦੇ ਨੇ ਹਨਾ, ਜਿਹੜਾ ਨਵਾਂ ਚੁੱਲ੍ਹਾ, ਵੱਡੇ ਛੋਟੇ ਸਾਰੇ ਹੀ ਨੇ।
ਹਾਂਜੀ ਹਾਂਜੀ, ਬਸ ਇਹ ਮੀਡੀਅਮ ਜਿਹੇ ਤੇ ਰੱਖ ਲੈਣਾ ਜੀ ਆਪਾਂ। ਲਓ ਜੀ, ਇਹ ਤੁਸੀਂ ਦੇਖ ਸਕਦੇ ਹੋ ਵੀ ਗਾੜਾ ਜਿਹੜਾ ਇਹ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਨਾਰੀਅਲ ਦਾ ਬੁਰਾਦਾ, ਜਿਹੜੀ ਆਪਾਂ ਛੋਟੀ ਕੌਲੀ ਲਈ ਹੋਈ ਆ ਪੌਣੀ ਕੁ।
ਠੀਕ ਹੈ ਜੀ।
ਇਹ ਆਪਸ਼ਨਲ ਆ ਜੀ, ਉਹ ਇਹਦੇ ਨਾਲ ਜਿਹੜਾ ਟੇਸਟ ਆ ਉਹ ਵਧੀਆ ਆ ਜਾਂਦਾ ਗਾ।
ਇਹ ਰਮਨ ਜਦੋਂ ਮੂੰਹ 'ਚ ਜੜ੍ਹਾਂ ਚ ਆਉਂਦਾ ਇਹ ਪੋਲਾ ਜਿਹਾ ਹਨਾ, ਸੌਫਟ ਜਿਹਾ।
ਹਾਂਜੀ, ਵਧੀਆ ਲੱਗਦਾ ਜੀ ਇਹ।
ਨਾਲੇ ਸਵਾਦ ਹੋ ਜਾਂਦਾ।
ਹਾਂਜੀ, ਭੁਰਭਰੀ ਜਿਹੀ ਬਣ ਜਾਂਦੀ ਹੈ ਬਰਫੀ, ਮਤਲਬ ਜ਼ਿਆਦਾ ਹਾਰਡ ਜਿਹੀ ਨਹੀਂ ਬਣਦੀ ਹੈਗੀ। ਤੇ ਥੋੜਾ ਜਿਹਾ ਆਪਾਂ ਇਹਦੇ ਵਿੱਚ ਘਿਓ ਪਾ ਦਾਂਗੇ ਜੀ, ਤਾਂ ਜੋ ਇਹ ਕੜਾਹੀ ਨੂੰ ਛੱਡ ਦੇ, ਇੱਕ ਚਮਚੇ ਵਾਂਗੂ।
ਨਹੀਂ, ਮਿਲਕ ਪਾਊਡਰ ਨਾਲ ਚਿਪਕਦਾ।
ਹਾਂਜੀ, ਨਾਲ ਚਿਪਕਦਾ ਹੈਗਾ। ਤੇ ਹੁਣ ਆਪਾਂ ਲੋ ਤੇ ਕਰਿਆ ਹੋਇਆ ਜੀ ਗੈਸ ਤੇ ਮਿਕਸ ਕਰਦੇ ਜਾਵਾਂਗੇ ਜੀ, ਕਿਉਂਕਿ ਜਦੋਂ ਜ਼ਿਆਦਾ ਗਾੜਾ ਹੋ ਜਾਏ ਉਦੋਂ ਐਵੇਂ ਹੁੰਦਾ ਵੀ ਇਹ ਥੱਲੇ ਲੱਗਣ ਲੱਗ ਜਾਂਦਾ ਹੈਗਾ। ਤੇ ਇਸ ਕਰਕੇ ਆਪਾਂ ਨੂੰ ਲੋ ਤੇ ਕਰਕੇ ਫੇਰ ਮਿਕਸ ਕਰਦੇ ਜਾਵਾਂਗੇ ਤੇ ਵਧੀਆ ਜਿਹੜਾ ਇਹਦਾ ਪੇਸਟ ਆ ਉਹ ਬਣਾ ਲੈਣਾ ਜੀ।
ਰਮਨ, ਆਹ ਮੈਨੂੰ ਵੀ ਸੌਖਾ ਹੋ ਗਿਆ ਯਾਰ ਇੱਧਰ ਖੜ ਕੇ ਹਨਾ। ਪਹਿਲਾਂ ਟੇਢਾ ਜਿਹਾ ਕੈਮਰਾ ਐਂ ਜੇ ਕਰਕੇ ਲਿਆਉਣਾ ਪੈਂਦਾ ਸੀ, ਐਂ ਜੇ ਕਰਨਾ ਪੈਂਦਾ ਸੀ।
ਸਹੀ ਗੱਲ ਹੈ ਜੀ।
ਹੁਣ ਵਧੀਆ ਸਾਹਮਣੋਂ ਇੱਥੋਂ ਆਹ ਕਲਿੱਪ ਵੀ ਐਂ ਚੱਕੀ ਜਾਂਦੀ ਆ ਤੇ ਜਦੋਂ ਤੇਰੇ ਤੇ ਲਿਆਉਣਾ ਉਦੋਂ ਵੀ ਸਿੱਧਾ ਐਂ।
ਤੇ ਨਵੀਆਂ ਤੋਂ ਨਵੀਆਂ ਰੈਸਪੀਆਂ, ਮਤਲਬ ਵੀ ਕੋਈ ਵੀ ਹੁਣ ਜਿਵੇਂ ਗਰਮੀ ਆ, ਠੰਡ ਲੰਘੀ ਹੈਗੀ, ਨਵੀਂ ਤੋਂ ਨਵੀਂ ਰੈਸਪੀ ਲੈ ਕੇ ਆਇਆ ਕਰਾਂਗੇ ਜੀ। ਤੇ ਜਰੂਰ ਲਾਈਕ ਕਮੈਂਟ ਜਰੂਰ ਕਰਨਾ, ਸ਼ੇਅਰ ਕਰਨਾ ਜੀ।
ਲਓ ਜੀ, ਇਹਨੇ ਕੜਾਹੀ ਨੂੰ ਛੱਡਤਾ, ਬਣ ਕੇ ਬਿਲਕੁਲ ਤਿਆਰ ਹੈ। ਗੈਸ ਆਪਾਂ ਬੰਦ ਕਰ ਦਾਂਗੇ ਜੀ।
ਠੀਕ ਹੈ ਜੀ। ਜਦੋਂ ਇਹੋ ਜਿਹਾ ਹੋ ਜੇ ਰਮਨ, ਆਟੇ ਜੇ ਵਾਂਗੂ ਜਿਵੇਂ ਆਟਾ ਗੁੰਨਿਆ ਹੁੰਦਾ, ਤਾਂ ਉਦੋਂ ਆਪਾਂ।
ਹਾਂਜੀ, ਇਹ ਕੜਾਹੀ ਛੱਡ ਦਿੰਦਾ, ਦੇਖ ਸਕਦੇ ਹੋਗੇ।
ਹੂੰ।
ਤੇ ਹੁਣ ਆਪਾਂ ਉਹ ਕਰ ਲੈਨੇ ਜੀ, ਹੁਣ ਜਿਵੇਂ ਕੋਈ ਵੀ ਪਲੇਟ ਲੈ ਲੈਣੀ ਆ, ਕਿਉਂਕਿ ਹੁਣ ਨਵੇਂ ਪਾਸੇ ਆਏ ਆ ਜੀ, ਸਮਾਨ ਆ ਜਿਹੜਾ ਉਹ ਇੱਧਰ ਪਿਆ ਹੈਗਾ, ਜਿੰਨਾ ਜਿਹੜਾ ਕਿੱਥੇ ਆਇਆ ਬਸ ਉਹ ਚੱਕ ਲਏ।
ਹਾਂਜੀ।
ਵੈਸੇ ਤਾਂ ਆਪਣੇ ਕੋਲ ਚੌਰਸ ਦੀ ਟਰੇ ਹੈਗੀ, ਉਹਦੇ ਵਿੱਚ ਜੀ ਮੰਨ ਲਓ ਕੋਈ ਵੀ ਭਾਂਡਾ ਸਟੀਲ ਦਾ ਲੈ ਲੈਣਾ।
ਹੂੰ।
ਹੁਣ ਆਪਾਂ ਇਹ 'ਤੇ ਲਾਵਾਂਗੇ ਤਲੇ ਤੇ ਘਿਓ।
ਠੀਕ ਹੈ ਜੀ, ਚਿਪੇ ਨਾ ਵੀ ਨਾਲ ਇਹਦੇ।
ਹਾਂਜੀ, ਇਹ ਪਲੇਟ ਨੂੰ ਹੀ ਗਰਮ ਕਰ ਲਾਂਗੇ ਜੀ ਆਪਾਂ।
ਹੂੰ। ਠੀਕ ਹੈ ਜੀ, ਪੂਰਾ ਫਾਇਦਾ ਲਓਗੇ ਨਵੇਂ ਚੁੱਲ੍ਹੇ ਦਾ ਅੱਜ ਹੈ।
ਹਾਂਜੀ,
ਹੂੰ।
ਪਲੇਟ ਗਰਮ ਕਰ ਲਈ ਜੀ, ਉੱਪਰ ਉੱਪਰ ਇਹਦੇ ਲਾ ਦਿੰਨੇ ਆਪਾਂ।
ਠੀਕ ਹੈ ਜੀ।
ਹੁਣ ਜਿਹੜਾ ਸਾਰਾ ਪੇਸਟ ਬਣਾਇਆ ਜੀ, ਇਹਨੂੰ ਆਪਾਂ ਇਹਦੇ ਵਿੱਚ ਪਾ ਲਾਂਗੇ ਜੀ। ਤੇ ਉੱਪਰ ਜੋ ਵੀ ਡਰਾਈ ਫਰੂਟ ਆਪਾਂ ਨੂੰ ਪਸੰਦ ਹੋਣ ਉਹ ਆਪਾਂ ਲਾ ਸਕਦੇ ਆਂਗੇ। ਤੇ ਇਹਨੂੰ ਆਪਾਂ ਚੌਰਸ ਬਣਾ ਲਾਂਗੇ ਜੀ ਸਾਰੇ ਨੂੰ।
ਠੀਕ ਹੈ ਜੀ, ਮਤਲਬ ਬਰਫੀ ਵਾਲਾ ਉਹ ਵੀ ਕਰਕੇ ਵਿਛਾ ਕੇ ਇਹਨੂੰ ਬਰਫੀ ਵਾਂਗੂ ਪੀਸ ਕੱਟ ਲੈਣੇ ਇਹਦੇ।
ਹਾਂਜੀ ਹਾਂਜੀ, ਵੀ ਚੰਗੀ ਤਰ੍ਹਾਂ ਸੈੱਟ ਕਰ ਲਾਂਗੇ, ਬਰਫੀ ਵਾਂਗੂ ਹੀ ਉਹ ਕਰ ਲਾਂਗੇ ਜੀ ਇਹਨੂੰ।
ਹੂੰ। ਠੀਕ ਹੈ ਜੀ।
ਲਓ ਜੀ, ਨਵਾਂ ਮਤਲਬ ਨਵੀਂ ਜੀ ਸਾਈਡ ਆਏ ਆ, ਥੋੜਾ ਜਿਹਾ ਐਂ ਜਿਹਾ ਲੱਗ ਰਿਹਾ ਵੀ ਕਿੱਥੇ ਕੀ ਰੱਖੀਏ, ਕਿੱਥੇ ਕੀ ਰੱਖੀਏ,
ਹੂੰ, ਉੱਪਰ ਇਹਦਾ ਕਿਹੜਾ ਮਤਲਬ ਲੱਗਦਾ ਚਾਹੇ ਆਪਦਾ ਹੀ ਆ, ਪਰ ਫਿਰ ਵੀ।
ਕਿਉਂਕਿ ਜਿਵੇਂ ਕਹਿ ਦੇਣ ਵੀ ਹਜੇ ਹੱਥ ਨਹੀਂ ਲੱਗੀ ਚੀਜ਼, ਹੌਲੀ ਹੌਲੀ ਹਿਸਾਬ ਜਾਊਗਾ ਜੀ।
ਹੂੰ। ਹੌਲੀ ਹੌਲੀ ਐਡਜਸਟ ਹੁੰਦਾ ਹਨਾ।
ਹਾਂਜੀ, ਸਹੀ ਗੱਲ ਆ ਜੀ। ਤੇ ਲਓ ਜੀ, ਹੁਣ ਆਪਾਂ ਇਹਨੂੰ ਵਿਛਾ ਦਿੰਦੇ ਆ ਚੰਗੀ ਤਰ੍ਹਾਂ ਇਹਦੇ ਵਿੱਚ, ਇਹਨੂੰ ਸੈੱਟ ਕਰ ਲਾਂਗੇ ਜੀ।
ਹਾਂਜੀ।
ਲਓ ਜੀ, ਥੋੜੇ ਜਿਹੜੇ ਬਦਾਮ ਸੀ ਉਹ ਆਪਾਂ ਬਰੀਕ ਬਰੀਕ ਕਰ ਲਏ, ਚੌਪਰ ਵੀ ਨਹੀਂ ਚੱਕ ਕੇ ਲਿਆਂਦਾ ਗਿਆ ਜੀ, ਨਹੀਂ ਤਾਂ ਉਹ ਵਧੀਆ ਬਰੀਕ ਕਰ ਦਿੰਦਾ।
ਹੂੰ।
ਤੇ ਉੱਪਰ ਆਪਾਂ ਇਹਦੇ ਲਾ ਦਾਂਗੇ ਜੀ ਸਾਰੇ।
ਠੀਕ ਹੈ ਜੀ।
ਨਹੀਂ ਤਾਂ ਆਪਾਂ ਜਿਹੜਾ ਹੁੰਦਾ ਜੀ ਅਲੱਗ-ਅਲੱਗ ਤਰ੍ਹਾਂ ਦੇ ਮਤਲਬ ਡਰਾਈ ਫਰੂਟ ਜੋ ਵੀ ਆਪਾਂ ਨੂੰ ਪਸੰਦ ਨੇ ਉਹ ਆਪਾਂ ਲਾ ਸਕਦੇ ਹੈਗੇ। ਜਿਵੇਂ ਹੋ ਗਏ ਜੀ ਪਿਸਤਾ, ਪਿਸਤਾ ਬਹੁਤ ਸੋਹਣਾ ਲੱਗਦਾ ਲੱਗਿਆ ਵਾਈਟ ਕਲਰ ਤੇ, ਜਿਵੇਂ ਇਹ ਵਾਈਟ ਬਰਫੀ ਬਣ ਰਹੀ ਹੈ ਜੀ।
ਹਾਂਜੀ।
ਤੇ ਲਓ ਜੀ, ਹੁਣ ਆਪਾਂ ਇਹਨੂੰ ਪ੍ਰੈਸ ਕਰ ਦਿੰਨੇ ਹੈਗੇ।
ਇਹ ਛੇਤੀ ਮਤਲਬ ਉਹ ਹੋ ਜਾਂਦੀ ਹੈ ਰਮਨ ਹਨਾ, ਕੱਟਣ ਵਾਲੀ ਵੀ ਛੇਤੀ ਹੋ ਜਾਂਦੀ ਆ, ਮਤਲਬ ਫਰਿੱਜ ਫਰੁੱਜ 'ਚ ਰੱਖਣ ਦੀ ਵੀ ਲੋੜ ਨਹੀਂ।
ਹਾਂਜੀ, ਬਸ ਇਹਨੂੰ 10 ਕੁ ਮਿੰਟ ਦੇਵਾਂ, ਕਿਉਂਕਿ ਹੁਣ ਇਹ ਗਰਮ ਨਹੀਂ ਜੀ, ਫਰਿੱਜ 'ਚ ਰੱਖਣ ਦੀ ਕੋਈ ਜ਼ਰੂਰਤ ਨਹੀਂ, ਕਿਉਂਕਿ ਹੁਣ ਇਹ ਗਰਮ ਹੈਗੀ ਤੇ ਜਦੋਂ ਠੰਡੀ ਹੋ ਗਈ ਬਸ ਨਾਲ ਦੀ ਨਾਲ ਆਪਾਂ ਜਿਹੜੇ ਪੀਸ ਉਹ ਕੱਟ ਲਾਂਗੇ।
ਹੂੰ।
10 ਕੁ ਮਿੰਟ ਵੇਟ ਕਰਨੀ ਪਊਗੀ। ਮਤਲਬ ਇਹ ਮਿੰਟੋ ਮਿੰਟੀ ਬਣ ਜਾਂਦੀ।
ਹੂੰ।
ਜਿਵੇਂ ਹੁਣ ਕਈ ਵਾਰ ਕੋਈ ਗੈਸਟ ਆ ਜਾਂਦਾ ਜਾਂ ਆਪਣਾ ਹੁੰਦਾ ਵੀ ਗੈਸਟ ਆਉਣ ਵਾਲੇ ਆ, ਜਾਂ ਕਈ ਵਾਰ ਐਵੇਂ ਹੁੰਦਾ ਵੀ ਕੁਝ ਮਿੱਠਾ ਬਣਾ ਕੇ ਖਾਈਏ, ਤਾਂ ਜਿਹੜੀ ਬਰਫੀ ਆ ਉਹ ਆਪਾਂ ਮਿੰਟਾਂ 'ਚ ਦੀ ਬਣਾ ਕੇ ਖਾ ਸਕਦੇ ਹਾਂ। ਕਲਰ ਇਹਦੇ ਵਿੱਚ ਅਲੱਗ-ਅਲੱਗ ਆਪਾਂ ਕਲਰ ਵੀ ਪਾ ਸਕਦੇ ਹਾਂ, ਜੇਕਰ ਆਪਾਂ ਨੂੰ ਕਲਰ ਮਤਲਬ ਕਲਰਫੁੱਲ ਪਸੰਦ ਹੋਵੇ ਤੇ ਨਹੀਂ ਆਪਾਂ ਐਵੇਂ ਬਣਾ ਕੇ ਇਹਨੂੰ ਖਾ ਸਕਦੇ ਹਾਂ।
ਹੂੰ।
ਹੁਣ ਆਪਾਂ 10 ਕੁ ਮਿੰਟ ਵੇਟ ਕਰਦੇ ਹਾਂ, ਉਸ ਤੋਂ ਬਾਅਦ ਜਿਹੜੇ ਇਹਦੇ ਪੀਸ ਕੱਟ ਕੇ ਉਹ ਆਪਾਂ ਕਰਾਂਗੇ ਤਿਆਰ। ਲਓ ਜੀ, ਠੰਡਾ ਹੋ ਗਿਆ ਤੇ ਹੁਣ ਆਪਾਂ ਜਿਹੜੇ ਇਹਦੇ ਪੀਸ ਉਹ ਕੱਟ ਕੇ ਤਿਆਰ ਕਰ ਲਾਂਗੇ।
ਠੀਕ ਹੈ ਜੀ।
ਵੱਧ ਘੱਟ ਜਿੰਨੀ ਕੁ ਬਣਾਉਣੀ ਉਹਦੇ ਹਿਸਾਬ ਨਾਲ ਜਿਹੜੇ ਆਪਾਂ ਸਮਾਨ ਇਹਦੇ ਵਿੱਚ ਪਾ ਸਕਦੇ ਹਾਂ ਜੀ।
ਹੂੰ, ਪੀਸ ਤੇ ਜਿਵੇਂ ਮਰਜ਼ੀ ਕੱਟ ਲਈਏ ਆਪਾਂ ਦੋਸਤੋ, ਜੇ ਕਾਜੂ ਕਤਲੀ ਦੇ ਹੁੰਦੇ ਆ ਜਾਂ ਬਰਫੀ ਦੇ ਹੁੰਦੇ ਆ।
ਹਾਂਜੀ,
ਤੇ ਇਹ ਆਪਣੇ ਤੋਂ ਮਤਲਬ ਪਲੇਟ ਨਹੀਂ ਵਧੀਆ ਸੀਗੀ, ਥੱਪੀ ਜਿਹੀ ਨਹੀਂ ਗਈ ਹਨਾ ਸਮਾਰ ਕੇ, ਨਹੀਂ ਤਾਂ ਪੀਸ ਇਹਦੇ ਬਹੁਤ ਵਧੀਆ ਕੱਟੇ ਜਾਂਦੇ ਆ।
ਉਹ ਹਾਂਜੀ, ਉਹ ਵੀ ਜਿਵੇਂ ਠੰਡਾ ਕਰਕੇ ਵੱਧ ਹੋਇਆ, ਮੈਨੂੰ ਕਾਹਲ ਆ ਜੀ, ਮੈਂ ਕਿਹਾ ਚਲੋ ਛੇਤੀ ਛੇਤੀ ਬਣਾ ਲਈਏ।
ਹੂੰ। ਹੂੰ, ਇਹ ਮਠਿਆਈ ਤਾਂ ਦੋਸਤੋ ਅਸੀਂ ਮਤਲਬ ਬਾਹਲੇ ਵਾਰੀ ਬਣਾ ਕੇ ਖਾਧੀ ਆ, ਬਾਹਲੇ ਵਾਰੀ।
ਟੇਸਟੀ ਬਹੁਤ ਬਣਦੀ ਹੈ ਜੀ ਇਹ, ਤੇ ਨਾਲੇ ਮਿੰਟੋ ਮਿੰਟ ਹੀ ਬਣ ਜਾਂਦੀ ਹੈ।
ਹੂੰ। ਹੂੰ।
ਹੁਣ ਜਿਵੇਂ ਕਈ ਵਾਰ ਆਪਣਾ ਐਵੇਂ ਹੁੰਦਾ ਵੀ ਖੋਏ ਵਾਲੀ ਬਰਫੀ ਵਾਲੀ ਕੋਈ ਚੀਜ਼ ਬਣਾ ਕੇ ਖਾਈਏ ਤੇ ਇਹ ਚੀਜ਼ ਬਣਾ ਸਕਦੇ ਹਾਂ, ਖੋਏ ਵਰਗੀ ਟੇਸਟ ਆਉਂਦਾ ਗਾ। ਤੇ ਇਹਦੇ ਵਿੱਚ ਜਿਹੜਾ ਨਾਰੀਅਲ ਦਾ ਬਰਾਦਾ ਹੈਗਾ ਉਹ ਪਾਉਣ ਨਾਲ ਤਾਂ ਹੋਰ ਵੀ ਜ਼ਿਆਦਾ ਇਹ ਟੇਸਟੀ ਹੋ ਜਾਂਦੀ ਹੈ।
ਹੂੰ। ਜਿਵੇਂ ਕਈ ਵਾਰੀ ਪਤਾ ਹਨਾ ਵੀ ਆਪਾਂ ਨੂੰ ਵੀ ਅੱਜ ਰਿਸ਼ਤੇਦਾਰਾਂ ਨੇ ਆਉਣਾ ਯਾਰ, ਤੇ ਉਦੋਂ ਇਹ ਬਰਫੀ ਆਪਾਂ ਬਣਾ ਸਕਦੇ ਹਾਂ ਘਰੇ, ਵੀ ਇੰਸਟੈਂਟ ਬਣ ਜਾਂਦੀ ਆ, ਹਨਾ?
ਹਾਂਜੀ, ਸਾਰੇ 10 ਮਿੰਟ ਮਸਾਲਾ।
ਸਾਰਾ 20 ਕੁ ਮਿੰਟਾਂ ਦਾ ਕੰਮ, 10-20 ਮਿੰਟਾਂ ਦਾ ਕੰਮ ਆ ਸਾਰਾ।
ਹਾਂਜੀ, 10 20 ਜੇ ਜੇ ਵੱਧ ਬਣਾਉਣਾ ਫਿਰ ਤਾਂ ਵੱਧ ਟਾਈਮ ਤੇ, ਨਹੀਂ ਘੱਟ ਟਾਈਮ 'ਚ ਹੀ ਸਰ ਜਾਂਦਾ ਜੀ।
ਕੋਈ ਐ ਨਹੀਂ ਵੀ ਆਪਾਂ ਨੂੰ ਦੁੱਧ ਬਾਹਲਾ ਕਾੜਨਾ ਪਊਗਾ ਵੀ ਦੁੱਧ ਹੀ ਕਾੜੀ ਚੱਲਾਂਗੇ।
ਬਸ ਦੁੱਧ 'ਚ ਮਿਲਕ ਪਾਊਡਰ ਪਾ ਕੇ ਜੀ ਉਹਨੂੰ ਗਾੜਾ ਕਰ ਲੈਣਾ, ਮਿੱਠਾ ਜਿੰਨਾ ਕੁ ਆਪਾਂ ਇਹਦੇ ਵਿੱਚ ਸਮਾਨ ਪਾਵਾਂਗੇ, ਜਿਵੇਂ ਹੁਣ ਆਪਾਂ ਇਹਦੇ ਵਿੱਚ ਪਾਇਆ ਜੀ ਨਾਰੀਅਲ ਦਾ ਬੁਰਾਦਾ, ਜਾਂ ਹੋਰ ਵੀ ਆਪਾਂ ਜਿਵੇਂ ਇਹਦੇ ਵਿੱਚ ਡਰਾਈ ਫਰੂਟ ਵੀ ਪਾ ਸਕਦੇ ਆਂਗੇ, ਤੇ ਜਾਂ ਕਈ ਵਾਰ ਆਪਾਂ ਜਿਵੇਂ ਬੇਸਣ ਵੀ ਪਾ ਸਕਦੇ ਹਾਂ, ਜਾਂ ਜਿਵੇਂ ਮੈਦਾ, ਇਹਨਾਂ ਚੀਜ਼ਾਂ ਨੂੰ ਵੀ ਭੁੰਨ ਕੇ ਪਾ ਸਕਦੇ ਆਂਗੇ।
ਹੂੰ ਹੂੰ ਹੂੰ
ਸੋ ਬਹੁਤ ਹੀ ਮਤਲਬ ਟੇਸਟੀ ਬਣਦੀਆਂ ਨੇਗੀਆਂ। ਤੇ ਲਓ ਜੀ, ਪੀਸ ਜਿਹੜੇ ਬਣ ਕੇ ਤਿਆਰ ਹੈ, ਵੱਡੇ ਛੋਟੇ ਕੱਟ ਤੇ ਜੀ, ਕਿਉਂਕਿ ਥੋੜ੍ਹਾ ਜਿਹਾ ਹਜੇ ਵੀ ਮਤਲਬ ਠੰਡੀ ਨਹੀਂ ਹੋਈ ਸੀ, ਗਰਮੀ ਸੀਗੀ।
ਹਾਂਜੀ।
ਮੈਂ ਕਿਹਾ ਚਲੋ ਜੀ ਕੱਟ ਹੀ ਦੇਣੇ ਪੀਸ।
ਚਲੋ ਵੱਡੇ ਵੱਡੇ ਮੈਂ ਖਾ ਲੂੰਗਾ।
ਹਾਂਜੀ, ਤੇ ਲਓ ਜੀ, ਬਰਫੀ ਬਣ ਕੇ ਬਿਲਕੁਲ ਤਿਆਰ ਹੈ, ਬਹੁਤ ਹੀ ਟੇਸਟੀ ਬਣਦੀ ਹੈ, ਬੱਚਿਆਂ ਨੂੰ ਵੀ ਬੇਹੱਦ ਪਸੰਦ ਆਊਗੀ ਤੇ ਮਿੰਟੋ ਮਿੰਟੀ ਬਣ ਕੇ ਤਿਆਰ ਹੋ ਜਾਂਦੀ ਹੈ। ਸੋ ਤੁਸੀਂ ਵੀ ਜ਼ਰੂਰ ਟਰਾਈ ਕਰਨਾ ਜੀ, ਤੇ ਆਪਣੀ ਪਹਿਲੀ ਵੀਡੀਓ ਜੀ, ਤੇ ਵੱਧ ਤੋਂ ਵੱਧ ਇਹਨੂੰ ਸ਼ੇਅਰ ਵੀ ਕਰਨਾ, ਕਮੈਂਟ ਵੀ ਕਰਨਾ ਤੇ ਆਪਣੇ ਨਾਲ ਵੱਧ ਤੋਂ ਵੱਧ ਜੁੜਨਾ ਜੀ। ਜਿਨ੍ਹਾਂ ਨੇ ਫੋਲੋ ਨਹੀਂ ਕੀਤਾ ਚੈਨਲ ਨੂੰ, ਉਹ ਚੈਨਲ ਨੂੰ ਫੋਲੋ ਵੀ ਕਰ ਲਿਓ। ਸੋ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।